ਕਿਵੇਂ ਇੱਕ ਛੋਟੀ ਜਿਹੀ ਲਾਪਰਵਾਹੀ ਵੱਡੇ ਹਾਦਸੇ ਦੀ ਵਜ੍ਹਾ ਬਣ ਜਾਂਦੀ ਹੈ, ਇਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਹੈ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਵਾਪਰੇ ਹਾਦਸੇ ਦੇ ਵਿੱਚ, ਜਿੱਥੇ ਕਿ ਇੱਕ ਲੜਕੀ ਜਦੋਂ ਟ੍ਰੇਨ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ ਤਾਂ ਫਿਰ ਉਹ ਟ੍ਰੇਨ ਅਤੇ ਫੁੱਟਪਾਥ ਦੇ ਵਿਚਾਲੇ ਜੋ ਜਗ੍ਹਾ ਹੁੰਦੀ ਹੈ ਉੱਥੇ ਡਿੱਗ ਜਾਂਦੀ ਹੈ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਉਕਤ ਲੜਕੀ ਦੀ ਇੱਕ ਲੱਤ ਕੱਟੀ ਗਈ ਹੈ। ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਦੇਖ ਸਕਦੇ ਹੋ ਕਿ ਇੱਕ ਟ੍ਰੇਨ ਜਿਹੜੀ ਕਿ ਚੱਲ ਰਹੀ ਹੁੰਦੀ ਹੈ ਕਿ ਪਿੱਛੋਂ ਇੱਕ ਭੱਜੀ ਹੋਈ ਲੜਕੀ ਆਉਂਦੀ ਹੈ ਤੇ ਉਸ ਦੇ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ ਕਿ ਇਸੇ ਦੌਰਾਨ ਉਹ ਜਿਹੜਾ ਹੈਗਾ ਆ ਟ੍ਰੇਨ ਤੇ ਚੜ੍ਹਦੇ ਸਮੇਂ ਹੇਠਾਂ ਡਿੱਗ ਜਾਂਦੀ ਹੈ। ਫੁੱਟਪਾਥ ਅਤੇ ਟ੍ਰੇਨ ਦੇ ਵਿਚਾਲੇ ਜਿਹੜੀ ਕਿ ਉਹ ਸਪੇਸ ਹੁੰਦੀ ਹੈ, ਉੱਥੇ ਡਿੱਗਣ ਦੀ ਵਜ੍ਹਾ ਕਰਕੇ ਟ੍ਰੇਨ ਜਿਹੜੀ ਹੈ ਉਸ ਲੜਕੀ ਦੀ ਲੱਤ ਉੱਪਰੋਂ ਗੁਜ਼ਰ ਜਾਂਦੀ ਹੈ। ਜਿਵੇਂ ਹੀ ਲੜਕੀ ਉਸ ਥਾਂ ਦੇ ਉੱਪਰ ਡਿੱਗਦੀ ਹੈ ਤਾਂ ਪਲੇਟਫਾਰਮ ਦੇ ਉੱਪਰ ਜਿਹੜੇ ਲੋਕ ਹੁੰਦੇ ਨੇ ਉਹ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਕਿਸੇ ਦੇ ਵੱਲੋਂ ਅਚਾਨਕ ਜਿਹੜੀ ਹੈ ਉਹ ਟ੍ਰੇਨ ਦੀ ਚੇਨ ਖਿੱਚ ਦਿੱਤੀ ਜਾਂਦੀ ਹੈ ਤੇ ਫਿਰ ਟ੍ਰੇਨ ਜਦੋਂ ਰੁਕਦੀ ਹੈ ਉਸ ਲੜਕੀ ਨੂੰ ਬਾਹਰ ਕੱਢਿਆ ਜਾਂਦਾ ਤੇ ਫਿਰ ਤੁਰੰਤ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਅ, ਕਰਵਾਇਆ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਰੇਲਵੇ ਪੁਲਿਸ ਦੇ ਅਧਿਕਾਰੀ ਰਵੀ ਦੱਤਾ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਗਿਆ ਹੈ ਕਿ ਇਹ ਜਿਹੜੀ ਟ੍ਰੇਨ ਨੰਬਰ ਹੈ ਦਸ ਸਤਵੰਜਾ, ਜੋ ਕਿ ਅੰਬਾਲਾ ਤੋਂ ਅੰਮ੍ਰਿਤਸਰ ਜਾ ਰਹੀ ਹੁੰਦੀ ਹੈ, ਇਸ ਦੇ ਏਸੀ ਕੋਚ ਦੇ ਵਿੱਚ ਇੱਕ ਜਿਹੜਾ ਪਰਿਵਾਰ ਹੈ ਉਹ ਸਫ਼ਰ ਕਰ ਰਿਹਾ ਹੁੰਦਾ ਹੈ ਅਤੇ ਜਦੋਂ ਇਹ ਗੱਡੀ ਪਟਿਆਲਾ ਰੇਲਵੇ ਸਟੇਸ਼ਨ ਦੇ ਉੱਪਰ ਰੁਕਦੀ ਹੈ ਤਾਂ ਉਕਤ ਲੜਕੀ ਜੋ ਹੈ ਖਾਣ ਪੀਣ ਦਾ ਸਮਾਨ ਲੈਣ ਦੇ ਲਈ ਟ੍ਰੇਨ ਤੋਂ ਹੇਠਾਂ ਉਤਰਦੀ ਹੈ ਅਤੇ ਫਿਰ ਪਲੇਟਫਾਰਮ ਤੇ ਉੱਪਰ ਜਿਹੜਾ ਕਿ ਇੱਕ ਸਟਾਲ ਲੱਗਿਆ ਹੁੰਦਾ ਹੈ, ਉੱਥੋਂ ਸਮਾਨ ਲੈਣ ਤੋਂ ਬਾਅਦ ਜੋ ਲੜਕੀ ਦੇਖਦੀ ਹੈ ਕਿ ਟ੍ਰੇਨ ਚੱਲਣੀ ਸ਼ੁਰੂ ਹੋ ਜਾਂਦੀ ਹੈ ਤਾਂ ਦੌੜਦੀ ਹੋਈ ਜਿਹੜੀ ਲੜਕੀ ਹੈ ਉਸ ਟ੍ਰੇਨ ਦੇ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ ਕਿ ਇਸੇ ਦੌਰਾਨ ਇਹ ਵੱਡੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਉਧਰ ਪਰਿਵਾਰ ਨੇ ਹੁਣ ਪੀੜਤ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਹੈ ਅਤੇ ਇਸ ਘਟਨਾ ਤੋਂ ਹੋਰਨਾਂ ਨੂੰ ਸਬਕ ਲੈਣ ਦੀ ਲੋੜ ਹੈ ਕਿ ਇਸ ਤਰ੍ਹਾਂ ਦੀ ਲਾਪਰਵਾਹੀ ਨਾ ਵਰਤੋ ਜਿਸ ਨਾਲ ਤੁਹਾਨੂੰ ਜਾਂ ਤੁਹਾਡੀ ਜਾਨ ਨੂੰ ਖਤਰਾ ਹੋਵੇ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਏਐਸਆਈ ਰੇਲਵੇ ਪੁਲਿਸ ਦੇ ਅਧਿਕਾਰੀ ਰਵੀ ਦੱਤਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਕੀ ਕੁਝ ਕਹਿਣਾ ਉਹਨਾਂ ਦਾ, ਉਹ ਸੁਣਦੇ ਹਾਂ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਡੈਜ਼ਿਗਨੇਸ਼ਨ ਹੈ?
ਸਰ, ਮੇਰਾ ਨਾਮ ਰਵੀ ਦੱਤਾ ਜੀ, ਮੇਰਾ ਰੈਂਕ ਏਐਸਆਈ ਹੈ ਜੀਆਰਪੀ ਤੋਂ।
ਸਰ, ਅੱਜ ਰੇਲਵੇ ਸਟੇਸ਼ਨ ਤੇ ਇੱਕ ਹਾਦਸਾ ਵਾਪਰਿਆ, ਉਸ ਬਾਰੇ ਜਾਣਕਾਰੀ ਦੇ ਦਿਓ।
ਸਰ, ਇੱਕ ਟ੍ਰੇਨ ਆ ਜ਼ੀਰੋ ਦਸ ਸਤਵੰਜਾ। ਇਹ ਆਂਦੀ ਇਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅੰਮ੍ਰਿਤਸਰ ਸਾਈਡ। ਇਹਦੇ 'ਚ ਦਤੀਆ ਤੋਂ ਇੱਕ ਫੈਮਿਲੀ ਆਈ ਸੀ। ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਤੇ ਤਕਰੀਬਨ ਪੌਣੇ ਕੁ ਦਸ ਵਜੇ ਆ ਕੇ ਰੁਕੀ ਆ, ਕੋਈ ਇੱਕ ਲ- ਲੜਕੀ ਆ, ਤਕਰੀਬਨ ਉਮਰ ਹੋਏਗੀ ਛੱਬੀ ਸਤਾਈ ਸਾਲ ਦੀ, ਉਹ ਖਾਣ ਪੀਣ ਦਾ ਸਮਾਨ ਲੈਣ ਉਤਰੀ ਸੀ। ਉਸ ਤੋਂ ਬਾਅਦ ਟ੍ਰੇਨ ਚੱਲ ਪਈ। ਉਹ ਟ੍ਰੇਨ ਚੱਲਣ ਤੇ ਉਹ ਏਸੀ ਡੱਬੇ 'ਚ ਵੜਨ ਲੱਗੀ ਸੀ ਕਿ ਉਹਦਾ ਪੈਰ ਸਲਿੱਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਈ। ਉਹਦੇ ਇੱਕ ਲੱਤ ਕੱਟ ਗਈ ਸਰ। ਫਿਰ ਉਸ ਨੂੰ ਲਾਈਨਾਂ 'ਚੋਂ ਅਸੀਂ ਕਢਾ ਕੇ ਐਂਬੂਲੈਂਸ ਬੁਲਾਈ ਤੇ ਰਜਿੰਦਰਾ ਹਸਪਤਾਲ ਵਾਸਤੇ ਰੈਫਰ ਕਰਤਾ ਸਰ, ਫਿਰ ਭੇਜ ਦਿੱਤਾ।
ਸਰ, ਇਹ ਕਿਤੇ ਨਾ ਕਿਤੇ ਲਾਪਰਵਾਹੀ ਦਾ ਕਾਰਨ ਨਹੀਂ ਲੱਗਦਾ ਕਿ ਟ੍ਰੇਨ ਦੇ ਪਿੱਛੇ ਭੱਜਣਾ ਜਾਂ ਫਿਰ ਉੱਤੋਂ ਕਰਨਾ?
ਸਰ, ਪਬਲਿਕ ਮੰਨਦੀ ਨਹੀਂ ਸੀ, ਬਹੁਤ ਰੌਲਾ ਪਾਈ।